ਹੈਲੋ ਜੀ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਵਿੱਚ, ਜਿਸ ਦਾ ਨਾਮ ਹੈ ਦੋ ਭੈਣਾਂ। ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ, ਅਸੀਂ ਬੈਠੇ ਸੀ ਗੱਡੀ 'ਚ ਤਿਆਰ ਹੋ ਕੇ। ਰਸਤੇ ਦੇ ਵਿੱਚ ਅਸੀਂ ਰੁਕੇ ਹੋਏ ਸੀਗੇ, ਥੋੜਾ ਜਿਹਾ ਸ਼ੀਸ਼ੇ 'ਚ ਪ੍ਰੋਬਲਮ ਆ ਗਈ ਸੀ, ਸਾਈਡ ਵਾਲੇ 'ਚ ਦਿਖਾ ਰਹੇ ਸੀਗੇ। ਅਸੀਂ ਜਾ ਰਹੇ ਹਾਂ ਅੱਜ ਦੀਦੀ ਕੋਲ। ਅੱਜ ਸਾਡੇ ਨਵਾਬ ਦੀ ਹੈਗੀ ਆ ਲੋਹੜੀ, ਪਹਿਲੀ ਲੋਹੜੀ ਆ, ਪਰ ਇਸ ਵਾਰ ਅਸੀਂ ਲੋਹੜੀ ਨਹੀਂ ਮਨਾ ਰਹੇ। ਲੋਹੜੀ ਅਸੀਂ ਅਗਲੇ ਸਾਲ ਮਨਾਵਾਂਗੇ। ਸਿਰਫ ਗੁੜੀ ਵੰਡਣਾ ਅੱਜ ਦੀਦੀ ਨੇ ਇਨਵਾਈਟ ਕੀਤਾ ਸੀ, ਅਸੀਂ ਜਾ ਰਹੇ ਹਾਂ ਉੱਥੇ। ਇੱਧਰ ਰਿੰਮ ਬੈਠੀ ਆ, ਰਬਾਬੂ ਰਬਾਬ ਤਾਂ ਹਜੀ ਰਬਾਬ ਨੂੰ ਤਿਆਰ ਕਰਨਾ ਸੀ, ਕੈਪ ਕੂਪ ਚੇਂਜ ਕਰਨੀ ਆ ਇਹਦੀ, ਕੋਲੇਜ ਜਾ ਕੇ ਕਰ ਦਾਂਗੇ। ਇਹ ਸੁੱਤੀ ਪਈ ਸੀ, ਅਸੀਂ ਇਹਨੂੰ ਆਈਂ ਲੈ ਆਏ। ਤੇ ਅੱਗੇ ਜਾ ਕੇ ਇੱਕ ਰਿਮ ਦੇ ਬੂਆ ਨੇਗੇ ਰੜ, ਅਸੀਂ ਉਹਨਾਂ ਨੂੰ ਉੱਥੋਂ ਸਾਡੇ ਨਾਲ ਜਾਣਗੇ, ਉਹਨਾਂ ਦੇ ਪਿੰਡ ਵਿੱਚ ਦੀ ਲੰਘਾਂਗੇ, ਫਿਰ ਅਸੀਂ ਉਹਨੂੰ ਨਾਲ ਬਿਠਾ ਲਾਂਗੇ।
ਹਾਂਜੀ, ਹੁਣ ਅਸੀਂ ਆ ਗਏ ਸੀ ਦੀਦੀ ਕੋਲ ਗੁੜ ਵੰਡ ਕੇ। ਹੁਣ ਅਸੀਂ ਆ ਗਏ ਸੀ ਦੂਸਰੇ ਦੀਦੀ ਕੋਲ, ਇਹਨਾਂ ਨੂੰ ਛੱਡਣ ਆਏ ਸੀਗੇ। ਹੁਣ ਆ ਗਏ ਅਸੀਂ ਇੱਥੇ। ਆਹ ਸਾਡਾ ਬਾਂਦਰ ਦਿਖਾਉਣੀ ਆ ਇੱਥੇ। ਬਹੁਤ ਸੋਹਣਾ ਲੋਕੇਸ਼ਨ ਆ, ਦੇਖੋ ਕਿੰਨੇ ਜ਼ਿਆਦਾ ਲੱਗ ਰਹੇ ਨੇਗੇ। ਇਹ ਕੀ ਆ? ਇਹਨੂੰ ਕੀ ਕਹਿੰਦੇ ਨੇ?
ਇਹਨੂੰ ਉਹ ਉਹ ਇਹ ਕਹਿੰਦੇ ਨੇ।
ਇਹ ਪਤਾ ਨਹੀਂ ਕਿੰਨੂ ਨੇ, ਪਤਾ ਨਹੀਂ ਕੀ ਹੈ, ਮੈਨੂੰ ਤਾਂ ਆਪ ਨਹੀਂ ਪਤਾ। ਬਹੁਤ ਜ਼ਿਆਦਾ ਲੱਗ ਰਹੇ ਨੇ।
ਉਧਰ ਵੀ ਬਹੁਤ ਲੱਗੇ ਹੋਏ ਨੇ, ਉਹ ਪੂਰਾ ਭਰਿਆ ਪਿਆ ਦਰਖਤ।
ਦੇਖੋ,
ਉਹ ਨਹੀਂ ਦਿਖ ਰਿਹਾ ਤੁਹਾਨੂੰ?
ਬਹੁਤ ਸੋਹਣਾ, ਵਧੀਆ, ਮੈਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਇੱਥੇ ਹਰਿਆਲੀ ਜੀ।
ਸੰਤਰੇ ਜਿਹੇ ਰੰਗ ਦਾ।
ਉਧਰ ਵੀ ਬਹੁਤ ਜ਼ਿਆਦਾ ਨਾ, ਹਜੇ ਆਪਾਂ ਦਿਖਾਉਣੇ ਉਧਰ।
ਹਾਂਜੀ। ਉਹ ਸ਼ਲਗਮ ਲੱਗੇ ਹੋਏ ਨਾਲ।
ਡਰ ਵੀ ਲੱਗਦਾ, ਉਹ ਤਾਂ ਕਾਫੀ ਦੂਰ ਰਹਿ ਜਾਂਦੇ ਆ ਉਧਰੋਂ।
ਉਹ ਵੀ ਨੇ ਬਸ ਉਹ ਵੀ ਉਹ।
ਦੇਖੋ, ਭਰਿਆ ਪਿਆ ਪੂਰਾ ਪੌਦਾ ਕਿੰਨੂਆਂ ਨਾਲ, ਬਹੁਤ ਸੋਹਣਾ ਲੱਗਦਾ, ਸ਼ਾਂਤੀ ਸ਼ਾਂਤੀ ਲੱਗ ਰਹੀ ਹੈ ਇੱਥੇ ਤਾਂ। ਅਸੀਂ ਪੂਰੀ ਸੋਹਣੀ ਲੋਕੇਸ਼ਨ ਹੋ ਰਹੀ ਹੈ ਇੱਥੇ ਤਾਂ। ਚਲੋ, ਹੁਣ ਆਪਾਂ ਚੱਲਦੇ ਹਾਂ ਸਿਰਪੁਰ ਨੂੰ, ਟਾਈਮ ਹੋ ਗਿਆ ਬਹੁਤ ਜ਼ਿਆਦੇ।
ਹਾਂ ਬਾਈ।
Bye bye. ਇਹ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਵੀਡੀਓ ਵਧੀਆ ਲੱਗਦੀ ਹੈ ਸ਼ੇਅਰ ਕਰਨਾ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਣਾ। Bye bye.